ਲੋਕ ਸਭਾ ਚੋਣਾਂ ਲਈ ਕਾਂਗਰਸ ਪਾਰਟੀ ਵੱਲੋਂ Punjab ਤੋਂ 6 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ ਤੇ ਸਭ ਨੂੰ ਪਤਾ ਹੈ ਕਿ Patiala ਦਾ ਮੋਤੀ ਬਾਗ ਮਹਿਲ Punjab ਦੀ ਰਾਜਨੀਤੀ ਦਾ ਕੇਂਦਰ ਰਿਹਾ ਹੈ। ਇਸ ਮਹਿਲ ਤੋਂ ਸ਼ਾਹੀ ਖਾਨਦਾਨ ਨੇ ਕਈ ਦਹਾਕਿਆਂ ਤੋਂ Patiala ਦੀ ਰਿਆਸਤ ਤੇ ਰਾਜ ਕੀਤਾ ਹੈ ਤੇ ਇਸ ਵਾਰ ਵੀ ਕਾਂਗਰਸ ਹਾਈਕਮਾਨ ਨੇ ਮੁੱਖ ਮੰਤਰੀ \Captain Amarinder Singh ਦੀ ਧਰਮ ਪਤਨੀ ਮਹਾਰਾਣੀ preneet Kaur ਨੂੰ ਇੱਥੋਂ ਟਿਕਟ ਦਿੱਤੀ ਹੈ। ਮਹਾਰਾਣੀ preneet Kaur ਤਿੰਨ ਵਾਰ ਇੱਥੋਂ ਸਾਂਸਦ ਰਹਿ ਚੁੱਕੇ ਨੇ। preneet Kaur ਨੇ ਸਾਲ 1999 ਦੇ ਲੋਕ ਸਭਾ ਚੋਣਾਂ ਲਈ ਆਪਣੇ ਰਾਜਨੀਤਿਕ ਕਰੀਅਰ ਦਾ ਆਗਾਜ਼ ਇੱਥੋਂ ਹੀ ਕੀਤਾ ਸੀ ਤੇ ਫਿਰ ਸਾਲ 1999, 2004 ਤੇ 2009 ਵਿੱਚ ਉਹ Patiala ਤੋਂ ਸਾਂਸਦ ਰਹੇ। ਉਹਨਾਂ ਨੇ ਸੁਰਜੀਤ ਸਿੰਘ ਰੱਖੜਾ, ਕੈਪਟਨ ਕਵਲਜੀਤ ਸਿੰਘ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮਾਤ ਦਿੱਤੀ ਸੀ। ਇਹੀ ਨਹੀਂ, ਸਾਲ 2009 ਵਿੱਚ ਉਹਨਾਂ ਨੂੰ ਕੇਂਦਰੀ ਵਿਦੇਸ਼ ਰਾਜ ਮੰਤਰੀ ਦਾ ਅਹੁਦਾ ਵੀ ਦਿੱਤਾ ਗਿਆ। ਪਰ ਸਾਲ 2014 ਵਿੱਚ ਮਹਾਰਾਣੀ preneet Kaur ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹੋਣ ਸਦਕਾ ਉਹਨਾਂ ਦਾ ਮੁਕਾਬਲਾ ਧਰਮਵੀਰ ਗਾਂਧੀ ਨਾਲ ਹੋਇਆ ਸੀ ਤੇ ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਨੂੰ 20,000 ਤੋਂ ਵੱਧ ਵੋਟਾਂ ਨਾਲ ਹਰਾਇਆ ਸੀ। ਪਰ ਹੁਣ ਇੱਕ ਵਾਰ ਫਿਰ ਉਮੀਦ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਮੁਕਾਬਲਾ ਡਾਕਟਰ ਧਰਮਵੀਰ ਗਾਂਧੀ ਨਾਲ ਹੀ ਹੋਵੇਗਾ, ਜੋ ਪੀਡੀਏ ਦੇ ਉਮੀਦਵਾਰ ਨੇ। preneet Kaur ਲਗਾਤਾਰ ਤਿੰਨ ਵਾਰ Patiala ਤੋਂ ਸਾਂਸਦ ਚੁਣੇ ਜਾ ਚੁੱਕੇ ਨੇ। ਅਜਿਹੇ ਵਿੱਚ ਹੁਣ ਵੇਖਣਾ ਹੋਵੇਗਾ ਕਿ ਉਹ ਆਪਣੀ ਸੀਟ ਬਚਾ ਪਾਉਣਗੇ ਜਾਂ ਨਹੀਂ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।